Fat burning machine. ਉਹ ਵਾਕਈ ਫਰੂਕੀ ਸਾਹਿਬ, ਮੈਂ ਆਪ ਕਈ ਵਾਰੀ ਹੈਰਾਨ ਹੋ ਜਾਂਦਾ, ਜਦੋਂ ਪੇਸ਼ੈਂਟ ਪਹਿਲੀ ਵਾਰੀ ਆਂਦਾ ਤੇ ਦੂਜੀ ਵਾਰੀ ਆਂਦਾ ਤੇ ਮੈਨੂੰ ਮੈਂ ਕਹਿੰਦਾ, ਜੀ ਤੁਸੀਂ ਪਹਿਲੀ ਵਾਰੀ ਆਏ ਹੋ ਕੁਐਸਚਨ? ਉਹ ਕਹਿੰਦੇ, ਨਹੀਂ ਜੀ, ਅਸੀਂ ਪਹਿਲੀ ਵਾਰੀ ਨਹੀਂ ਆਏ, ਅਸੀਂ ਤੁਹਾਡੇ ਕੋਲ ਦਵਾਈ ਲੈ ਕੇ ਗਏ ਸੀਗੇ, ਤੁਸੀਂ ਸਾਨੂੰ ਪਛਾਣਿਆ ਨਹੀਂ। ਮੈਂ ਕਿਹਾ, ਨਹੀਂ ਜੀ, ਮੈਂ ਨਹੀਂ ਪਛਾਣਿਆ। ਮੈਂ ਕਿਹਾ, ਤੁਹਾਡਾ ਮੂੰਹ ਚੰਗਾ ਭਾਰਾ ਸੀਗਾ ਉਸ ਟਾਈਮ ਤੇ, ਫਿਰ ਮੈਂ ਕਿਹਾ ਹੁਣ ਤੁਹਾਡਾ ਮੂੰਹ? ਉਹ ਕਹਿੰਦੇ ਜਿਹੜਾ ਫੇਸ਼ੀਅਲ ਫੈਟ ਹੈ ਉਹ ਤੇ ਕਹਿੰਦੇ ਪਹਿਲੇ ਪੰਦਰਾਂ ਦਿਨਾਂ 'ਚ ਹੀ ਉੱਡ ਗਿਆ। ਸੋ ਅ, ਕਈ ਵਾਰੀ ਮੈਨੂੰ ਵੀ ਗਲਤੀ ਲੱਗ ਜਾਂਦੀ ਪਛਾਣਨ 'ਚ। ਤੇ ਇਹਦੇ ਨਾਲ ਇੱਕ ਦਵਾਈ ਅਸੀਂ ਹੋਰ ਤਿਆਰ ਕੀਤੀ ਹੈ ਜਿਹਨੂੰ ਅਸੀਂ ਡਬਲ ਡੋਜ਼ ਦਾ ਨਾਂ ਦਿੱਤਾ। ਹੁਣ ਆਹ ਗੋਲੀ ਦਾ ਤੇ ਆਹ ਗੋਲੀ ਦਾ ਦੇਖੋ, ਰੰਗਤ ਦਾ ਵੀ ਬਹੁਤ ਫਰਕ ਹੈ ਤੇ ਡਿਜ਼ਾਈਨ ਦਾ ਵੀ ਬਹੁਤ ਫਰਕ ਹੈ, ਸ਼ੇਪ ਦਾ ਵੀ ਫਰਕ ਹੈ। ਹੁਣ ਇਹਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਪਾਈਆਂ ਆਪਾਂ, ਇਹਦੇ ਵਿੱਚ ਸੇਮ ਨਹੀਂ ਪਾਈਆਂ, ਆਪਾਂ ਪਾਈਆਂ ਕੰਬੀਨੇਸ਼ਨ। ਜਿਹੜੀਆਂ ਜੜੀਆਂ ਬੂਟੀਆਂ ਦਾ ਕੰਬੀਨੇਸ਼ਨ ਮਿਲਦਾ ਦੋਨਾਂ ਦਾ ਆਪਸ ਦੇ ਵਿੱਚ, ਤੇ ਫਾਇਦਾ ਜਿਹੜਾ ਨਾ ਫਰੂਕੀ ਸਾਹਿਬ, ਉਹ ਡਬਲ ਨਹੀਂ ਹੁੰਦਾ, ਉਹ ਟ੍ਰਿਪਲ ਹੁੰਦਾ, ਤਿੰਨ ਗੁਣਾ ਹੁੰਦਾ। ਤੇ ਇਹਦੇ ਨਾਲ ਆਪਾਂ ਇੱਕ ਹਰਬਲ ਟੀ ਬਣਾਈ ਹੈ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਪਿਆਰ ਨਾਲ ਦੇਸੀ ਚਾਹ ਵੀ ਕਹਿੰਦੇ ਨੇ ਦੇਸੀ ਬੰਦਿਆਂ ਲਈ। ਇਹਦੇ ਵਿੱਚ ਵੀ ਸਤਾਰਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਪਾਈਆਂ ਤੇ ਅਸੀਂ ਇਹ ਜਿਹੜੀ ਫੈਟ ਬਰਨਿੰਗ ਟੀ ਹੈ ਉਹਨਾਂ ਪੇਸ਼ੈਂਟਾਂ ਨੂੰ ਸਿਰਫ ਮੁਫਤ ਦਈਦੀ ਹੈ ਜਿਹੜੇ ਸਾਡੇ ਕੋਲ ਇਲਾਜ ਕਰਾਉਂਦੇ ਨੇ, ਬਿਲਕੁਲ ਫ੍ਰੀ ਆਫ ਕਾਸਟ ਦਵਾਂਗੇ।